ਪਿੰਡ ਟਿੱਬੀ ਭਰਾਈਆਂ ਦੇ ਵਿੱਚ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਉਹਨਾਂ ਦੀ ਸਿਸਟਰ ਬੈਠੀ ਹੈ ਸਾਡੇ ਨਾਲ, ਪੂਰੀ ਜਾਣਕਾਰੀ ਲਵਾਂਗੇ ਕੀ ਕਹਾਣੀ ਹੈ ਜਿਹੜਾ ਨੌਜਵਾਨ ਦਾ ਕਤਲ ਹੁੰਦਾ ਹੈ, ਕਤਲ ਦੇ ਪਿੱਛੇ ਵਜ੍ਹਾ ਕੀ ਹੈ।
ਜਸਪ੍ਰੀਤ ਤੇ ਮਨਪ੍ਰੀਤ ਨੇ ਮੇਰਾ ਭਰਾ ਮਾਰਤਾ, ਮਾਰਤਾ। ਕੱਲ ਸ਼ਾਮ ਨੂੰ ਇੱਥੇ ਆਈ ਆ, ਮੰਮੀ ਦੱਸਦੀ ਹੈ, ਸ਼ਾਮ ਨੂੰ ਆ ਕੇ ਇੱਥੇ ਛੱਡ ਕੇ ਗਿਆ ਆਪਦੇ ਘਰ ਵਾਲੀ ਨੂੰ ਜਸਪ੍ਰੀਤ, ਮੁੜ ਕੇ ਇੱਥੋਂ ਲੈ ਕੇ ਗਿਆ। ਰਾਤ ਨੂੰ 9:05 ਤੇ ਉਹਦੀ ਸੱਸ ਪੂਰੀ ਹੁੰਦੀ ਆ। ਗੁਰਪ੍ਰੀਤ ਨੂੰ ਫੋਨ ਲਾ ਕੇ ਕਹਿੰਦੀ, ਮੇਰੀ ਸੱਸ ਪੂਰੀ ਹੋ ਗਈ, ਤੂੰ ਆਇਆ। ਇਹ ਕਹਿੰਦਾ ਮੰਮੀ, ਇਹਨੇ ਮੰਮੀ ਨੂੰ ਕਿਹਾ, ਮੰਮੀ ਕਹਿੰਦੀ ਮੈਂ ਚੱਲਦੀ ਆ ਨਾਲ। ਕਹਿੰਦਾ ਮੰਮੀ ਕੋਈ ਨਾ, ਉਹ ਕਹਿੰਦੀ ਇਕੱਲੇ ਨਹੀਂ ਆਉਣਾ, ਇਕੱਲੇ ਨੂੰ ਲੈ ਗਈ ਉੱਥੇ ਟਿੱਬੀਆਂ ਵਾਲੇ ਪਾਸੇ ਬਾਈ। ਪਿੰਡ 'ਚ ਨਹੀਂ ਹਜੇ ਐਂਟਰ ਕੀਤਾ ਮੇਰਾ ਭਰਾ, ਪਿੰਡ ਤੋਂ ਮੋੜ ਮੁੜਦੇ ਹੀ 20-25 ਬੰਦੇ ਇਕੱਠੇ ਕਰਕੇ ਮਰਵਾਤਾ। ਮਰਾਇਆ ਜਸਪ੍ਰੀਤ ਨੇ ਆ, ਮਨਪ੍ਰੀਤ ਨੇ ਆ, ਸ਼ਿੰਦਰ ਨੇ, ਦਿਆਲ ਨੇ, ਗੁਰਪ੍ਰੀਤ ਨੇ। ਬਚਾਉਣ ਦੇ ਮਾਰਿਆਂ ਨੇ ਸਾਰਾ ਪਿੰਡ ਹੀ ਇਕੱਠਾ ਕਰ ਲਿਆ ਹੋਏ। ਸਾਡਾ ਨਾਣਾ ਆਵੇ ਉਹ ਤੁਸੀਂ ਮੇਰਾ ਭਰਾ ਨਿੱਕਾ ਜਿਹਾ ਫੁੱਲ ਵਰਗਾ ਮਾਰਤਾ ਓਏ।
ਕਿੰਨੀ ਉਮਰ ਸੀ ਬਾਈ ਦੀ?
2.5 ਸਾਲਾਂ ਦਾ ਅਜੇ ਵੀਰ। ਹਾਂਜੀ।
ਕਿੰਨੇ ਘਰ ਦੇ ਵਿੱਚ ਤੁਸੀਂ ਭੈਣ ਭਰਾ ਕਿੰਨੇ ਹੋ?
ਦੋ ਹੀ ਆ।
ਇੱਕ ਭਰਾ ਸੀ ਤੁਹਾਡਾ, ਇੱਕ ਤੁਸੀਂ ਭੈਣ ਹੋ?
ਹਾਂਜੀ।
ਨਹੀਂ, ਜਿਹੜੇ ਘਰੋਂ ਆ ਕੇ ਲੈ ਕੇ ਜਾਂਦੀ ਹੈ, ਕੌਣ ਲੈ ਕੇ ਜਾਂਦੀ ਹੈ ਘਰੋਂ ਆ ਕੇ?
ਉਹ ਆਪਦੀ ਘਰ ਵਾਲੀ ਨੂੰ ਛੱਡ ਕੇ ਵੀ ਜਾਂਦਾ ਸੀ ਬਾਈ, ਲੈ ਕੇ ਵੀ ਜਾਂਦਾ ਸੀ।
ਇੱਥੇ ਤੁਹਾਡੇ ਘਰੇ?
ਹਾਂਜੀ, ਕੱਲ ਸ਼ਾਮ ਨੂੰ ਉਹ ਛੱਡ ਕੇ ਵੀ ਗਿਆ, ਮੁੜ ਕੇ ਫਿਰ ਲੈ ਕੇ ਵੀ ਗਿਆ।
ਰਾਤ ਨੂੰ ਜਦੋਂ ਲੈ ਕੇ ਜਾਂਦਾ ਇੱਥੋਂ, ਕਿੰਨਾ ਕੁ ਸਮਾਂ ਸੀ?
ਕਿੰਨਾ ਸਮਾਂ ਸੀ ਮੰਮੀ?
ਇੱਥੋਂ ਲੈ ਕੇ ਗਿਆ। ਮੈਂ ਤਾਂ ਪੁੱਤ ਇੱਥੋਂ ਜਦੋਂ ਇੱਥੋਂ ਨਿਕਲੀ ਆ ਤੇ ਉੱਥੇ ਖੜਾ ਜਸਪ੍ਰੀਤ ਤੇ ਬਿਠਾ ਕੇ ਲੈ ਗਿਆ, ਆਪ ਹੀ ਛੱਡ ਜਾਂਦਾ ਸੀ, ਆਪ ਹੀ ਲੈ ਜਾਂਦਾ ਸੀ।
ਘਰੋਂ ਨਿਕਲੀ ਆਪਣੇ ਘਰੋਂ?
ਹਾਂ।
ਘਰੋਂ ਨਿਕਲੀ, ਘਰੋਂ ਗਈ ਜਦੋਂ ਆਪਣੇ ਪਤਾ?
ਮੈਂ ਪੁੱਤ ਕਿਹੜਾ ਟਾਈਮ ਨੋਟ ਕੀਤਾ, ਮੈਨੂੰ ਕਿਹੜਾ ਪਤਾ ਸੀਗਾ।
ਡੇਲੀ ਵੱਲੋਂ ਹੀ ਕੰਮ ਸੀਗਾ, ਟਾਈਮ ਦਾ ਤਾਂ ਨੋਟ ਕਰ ਲਓ।
ਹਾਂ।
ਆ ਗਏ ਉੱਠ ਕੇ, ਆ ਗਏ ਉੱਠ ਕੇ, ਡੇਲੀ ਵਾਲਾ ਕੰਮ ਹੀ ਸੀਗਾ ਇਹਨਾਂ ਦਾ। ਪਹਿਲਾਂ ਤਾਂ ਆਏ ਰਹਿੰਦੇ ਸੀ ਸਾਡੇ ਨਾਲ ਵੀ ਅਸੀਂ ਇੱਕ ਆ। ਹੁਣ ਮੇਰਾ ਭਰਾ ਉੱਥੇ ਸੱਦ ਕੇ ਮਰਵਾ।
ਦੋਸਤ ਦੋਸਤ ਬਣਿਆ ਹੋਇਆ ਸੀ?
ਪਹਿਲਾਂ ਦੋਸਤ ਬਣਿਆ ਹੀ ਸੀਗਾ ਗੁਰਪ੍ਰੀਤ ਦਾ।
ਵੀਰੇ, ਉਹ ਕਹਿੰਦੀ ਨਾ, ਮੈਂ ਜ਼ਹਿਰ ਖਾ ਲੂੰ, ਮੈਂ ਸਪਰੇਅ ਪੀ ਲੂੰ, ਜੇ ਤੂੰ PR ਕੁੜੀ ਨਾਲ ਵਿਆਹ ਕਰਾਇਆ ਤਾਂ ਮੈਂ ਨਹੀਂ ਬਚਦੀ। ਮੈਂ ਤਾਂ ਆ ਗੁਣ ਆ ਉਹਦਾ ਮੁੰਡਾ ਗੁਣ, ਮਨਰੀਤ, ਜਸਪ੍ਰੀਤ ਕਹਿੰਦੀ ਮੇਰੇ ਕੰਨੋਂ ਮਰੇ ਆ। ਕਹਿੰਦੀ ਮੈਂ ਗੁਰਪ੍ਰੀਤ ਤੈਨੂੰ ਨਹੀਂ ਛੱਡ ਸਕਦੀ, ਮੈਂ ਤੇਰੇ ਨਾਲ ਹੀ ਰਹਿਣਾ, ਤੇਰੇ ਨਾਲ ਵਿਆਹ ਵੀ ਕਰਾਉਣਾ। ਬਹੁਤ ਕੁਛ ਕੀਤਾ ਉਹਨੇ ਮੇਰੇ ਪੁੱਤ ਨਾਲ। ਰਾਤਾਂ ਨੂੰ ਸਾਰੀ ਸਾਰੀ ਰਾਤ ਵੀਡੀਓ ਕਾਲ ਤੇ ਟਿਕਣ ਨਹੀਂ ਸੀ ਦਿੰਦੀ ਮੇਰੇ ਪੁੱਤ ਨੂੰ 24 ਘੰਟੇ। ਮੈਂ ਆਖਿਆ, ਨਹੀਂ ਧੀਏ, ਮੇਰੇ ਪੁੱਤ ਦਾ ਖਹਿੜਾ ਛੱਡ ਦੇ। ਕਹਿੰਦੀ ਮੇਰੇ ਪੁੱਤ ਨਾਲ ਮੈਨੂੰ ਕਹਿੰਦੀ, ਨਹੀਂ ਮੈਂ ਨਹੀਂ ਛੱਡਣਾ, ਇਹ ਤਾਂ ਮੇਰੀ ਜਿੰਦ ਜਾਨ ਆ। ਹੈਂ, ਮੈਂ ਪੁੱਤ ਲੁੱਟੀ ਪੱਟੀ ਗਈ ਆ, ਜਿੰਦ ਜਾਨ ਮੈਂ ਆ ਮਰਵਾਤਾ, ਕੋਲੇ ਖੜ ਕੇ ਮਰਵਾਇਆ ਹੁਣ।
ਇੱਕ ਜਸਪ੍ਰੀਤ, ਇੱਕ ਮਨਪ੍ਰੀਤ, ਇੱਕ ਛਿੰਦਰ, ਇੱਕ ਦਿਆਲ, ਇੱਕ ਗੁਰਪ੍ਰੀਤ, ਉਹਦਾ ਇਹਦਾ ਭਰਾ ਮਨਪ੍ਰੀਤ ਦਾ, ਜਿਹਨੇ ਮੇਰਾ ਪੁੱਤ ਮਰਵਾਤਾ।
ਤੁਸੀਂ ਜਿਹੜਾ ਉਹਦੇ ਘਰ ਵਾਲਾ ਸੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਤੂੰ ਆਵਦੀ ਬਹੂ ਨੂੰ ਸਮਝਾ ਭਾਈ, ਇਹ ਸਾਡੇ ਘਰੇ ਆਉਂਦੀ ਹੈ?
ਬਹੁਤ ਕੀਤੀ, ਬਹੁਤ ਕੀਤੀ, ਬਿਠਾ ਕੇ ਵੀ ਕੀਤੀ। ਮੈਂ ਕਿਹਾ ਜਸਪ੍ਰੀਤ, ਆਪਦੇ ਘਰ ਵਾਲੀ ਨੂੰ ਸਮਝਾ ਲਾ, ਆਪਦੇ ਘਰ ਵਾਲੀ ਨੂੰ ਸਮਝਾ ਲਾ। ਉਹਨੇ ਤਾਂ ਬੈਠੇ ਤੇ ਕਹਿ ਤਾ ਜਸਪ੍ਰੀਤ ਦੇ, ਕਹਿੰਦੀ ਮੈਂ ਇਹਦੇ ਬਿਨਾਂ ਬਚਦੀ ਨਹੀਂ, ਮੈਂ ਨਹੀਂ ਕਹਿੰਦੀ ਇਹਦੇ ਬਿਨਾਂ ਬਚਦੀ ਗੀ, ਮਰ ਤਾਂ ਜਾਊਂ, ਕਹਿੰਦੀ ਮੈਂ ਬਚਦੀ ਨਹੀਂ। ਅੱਜ ਮਰੀ ਤਾਂ ਹੈ ਨਹੀਂ, ਅੱਜ ਮਰਦੀ ਮੇਰੇ ਪੁੱਤ ਦੇ ਬਰਾਬਰ ਮਰਦੀ, ਮੈਨੂੰ ਸ਼ਾਂਤੀ ਆਉਂਦੀ ਹੈ, ਮੈਨੂੰ ਸ਼ਾਂਤੀ ਮਨ ਨੂੰ ਆਉਂਦੀ, ਮੇਰੇ ਪੁੱਤ ਦੇ ਬਰਾਬਰ ਅੱਜ ਪਈ ਹੁੰਦੀ। ਮੈਂ ਕਿੱਧਰ ਜਾਵਾਂ, ਮੇਰਾ ਕੱਲਾ ਕੱਲਾ ਪੁੱਤ, ਮੈਂ ਮਸਾਂ ਰੱਬ ਮਸਾਂ ਪਾਲਿਆ, ਪਿਓ ਉਹਦਾ ਸਿਰ ਤੇ ਨਹੀਂ ਹੈ। ਤੇ ਮੇਰਾ ਹੁਣ ਮੈਂ ਜਾਵਾਂ ਕਿੱਧਰ ਨੂੰ? ਮੇਰਾ ਨਿਆਂ ਕਰੋ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ।
ਕੋਈ ਪੁੱਛ ਗਿੱਛ ਨਹੀਂ। ਅਸੀਂ ਸਵੇਰ ਦੇ ਮੈਡੀਕਲ ਦੇ ਬਾਹਰ ਬੈਠੇ ਆ, ਬਸ ਬਾਹਰ ਰੱਖਿਆ ਸਾਨੂੰ, ਕੋਈ ਸਾਡੇ ਕੋਲੇ ਨਹੀਂ ਆਇਆ। ਆ ਮੀਡੀਆ ਵਾਲੇ ਇੱਕ ਦੋ ਆਏ, ਇਹ ਵੀ ਲੈ ਕੇ ਉੜ ਗਏ। ਇਹਨਾਂ ਨੇ ਕੋਈ ਨਹੀਂ ਛਾਪੀ ਸਾਡੀ, ਕਿਸੇ ਨੇ ਖਬਰ ਨਹੀਂ ਲਾਉਣ ਦਿੰਦੇ ਇਹਨਾਂ ਨੂੰ। ਸਾਨੂੰ ਅੰਦਰ ਹੀ ਅੰਦਰ ਹੀ ਗੁੰਮਰਾਹ ਕਰੀ ਜਾਂਦੇ ਆ ਸਾਰੇ। ਸਾਨੂੰ ਇਨਸਾਫ ਦਿਵਾਓ।
ਕਿੰਨੇ ਘੰਟੇ ਹੋ ਗਏ?
ਅਸੀਂ ਸਵੇਰ ਦੇ ਬੈਠੇ ਆ, ਰਾਤ ਦੇ 1 ਵਜੇ ਦੇ।
ਜੀ। ਪੋਸਟਮਾਰਟਮ ਹੋਇਆ ਨਹੀਂ ਤੱਕ?
ਹਾਂ, ਪੋਸਟਮਾਰਟਮ ਨਹੀਂ ਹੋਇਆ ਹਜੇ। ਸਾਨੂੰ ਕੋਈ ਪ੍ਰੂਫ ਕੁਛ ਨਹੀਂ ਦੱਸਦੇ ਸਾਨੂੰ ਕੁਛ ਵੀ। ਸਾਨੂੰ ਮੈਡੀਕਲ ਦੇ ਬਾਹਰ ਗੁੰਗਿਆਂ ਵਾਂਗੂ ਬਾਤਾ, ਭਰਾ ਮੇਰਾ ਉੱਥੇ ਪਿਆ, ਕੋਈ ਪਤਾ ਨਹੀਂ, ਕੋਈ ਕੁਛ ਨਹੀਂ ਕਰਦਾ ਸਾਡੇ ਕੋਲੇ, ਕੋਈ ਨਹੀਂ ਆਇਆ, ਕੋਈ ਵੀ, ਕੋਈ ਪੁਲਿਸ ਮੁਲਾਜ਼ਮ ਨਹੀਂ ਸਾਡੇ ਕੋਲੇ, ਕੁਛ ਨਹੀਂ, ਕੋਈ ਸੁਣਵਾਈ ਨਹੀਂ। ਸਾਨੂੰ ਇਨਸਾਫ ਦਵਾ ਦਿਓ।
ਭਰਾ ਨਾਲ ਕੋਈ ਗੱਲਬਾਤ ਹੁੰਦੀ ਜਾਂਦੀ ਸੀ ਵੀ ਜਦੋਂ ਉਹ ਜਾਂਦਾ ਆਉਂਦਾ ਸੀ ਉੱਥੇ ਕੋਈ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦਾ ਸੀ?
ਉਹ ਮੈਨੂੰ ਕੱਲ ਸ਼ੇਅਰ ਕੀਤੀ ਸੀ, ਕਹਿੰਦਾ ਭੈਣੇ ਮੈਂ PR ਕੁੜੀ ਨੂੰ ਹਾਂ ਕਰ ਦੇਣੀ ਆ, ਹੁਣ ਮੈਂ ਵਿਆਹ ਕਰਵਾ ਲੈਣਾ। ਦੁਪਹਿਰੇ ਭੈਣ ਭਰਾਵਾਂ ਦੀ ਗੱਲ ਹੋਈ ਹੈ, ਰਾਤ ਨੂੰ 9 ਵਜੇ ਮੈਨੂੰ ਫੋਨ ਆਇਆ, ਕਹਿੰਦਾ ਭੈਣੇ ਉਹਨਾਂ ਦੀ ਬੁਰੀ ਪੂਰੀ ਹੋ ਗਈ। ਜਦੋਂ ਫੋਨ ਆਇਆ ਤਾਂ ਬਸ ਉਦੋਂ ਬਾਅਦ ਮੰਮੀ ਨੇ ਫੋਨ ਲਾਇਆ 12 ਵਜੇ, ਕਹਿੰਦੀ ਤੇਰਾ ਵੀਰਾ ਹੈ ਨਹੀਂ ਘਰੇ ਗਿਆ।
ਮੈਂ ਕਿਹਾ, ਕਹਿੰਦਾ ਮਨਪ੍ਰੀਤ ਕਹਿੰਦੀ ਤੂੰ ਇਹਨੂੰ ਨਾ ਲੈ ਕੇ ਆਈ ਮੰਮੀ ਨੂੰ ਨਾਲ, ਤੂੰ ਕੱਲਾ ਆਈ। ਫਿਰ ਉੱਥੇ ਕੋਈ ਦੋਸਤ ਸੀ ਇਹਦਾ, ਉਹਨੂੰ ਬਹਾ ਕੇ ਲੈ ਗਿਆ। ਮੋਟਰਸਾਈਕਲ ਤੇ ਗਏ ਆ, ਕੋਈ ਗੱਡੀ ਤੇ ਨਹੀਂ ਗਏ, ਕਾਸੇ ਦਿਨ ਦੋਨੇ ਜਾਣੇ ਗਏ ਆ। ਤੇ ਉੱਥੇ ਰਾਹ 'ਚ ਹੀ ਘੇਰ ਲਿਆ ਤੇ ਪਿੰਡ ਤਾਂ ਉਹਦੇ ਐਂਟਰ ਹੋਇਆ ਹੀ ਨਹੀਂਗਾ ਪਿੰਡ ਤਾਂ।
ਬਾਈ ਕਹਿੰਦੇ ਜਸਪ੍ਰੀਤ ਨੇ ਮਾਰਿਆ ਸਿਰ 'ਚ। ਜਿਹੜਾ ਪਿੰਡ ਦਾ ਸਰਪੰਚ ਉਹਨੇ ਵੀ ਮਾਰ ਕੇ ਕਿਹਾ, ਕਹਿੰਦਾ ਮੈਂ ਸਰਪੰਚ ਹਾਂ। ਦਿਆਲ ਨੇ ਵੀ ਮਾਰਿਆ, ਕਹਿੰਦੇ ਸ਼ਿੰਦਰ ਨੇ, ਸਾਰਿਆਂ ਨੇ ਮੇਰੇ ਭਰਾ ਦਾ ਸਿਰ ਖਿਲਾਰਤਾ। ਸਾਰਿਆਂ ਨੇ ਮੇਰੇ ਵੀਰੇ ਦਾ ਸਿਰ ਖਿਲਾਰਤਾ ਇਹਨਾਂ ਨੇ, ਉਹ ਸਰਪੰਚ ਹੋ ਕੇ ਵੀ ਸਿਰ ਪਾੜਦਾ।
ਜਿਹੜੀ ਮਾਤਾ ਦੀ ਉਹਨਾਂ ਦੀ ਕਹਿੰਦੇ ਆ ਵੀ ਡੈਥ ਹੋ ਗਈ ਸੀ, ਕਿੰਨੇ ਕੁ ਵਜੇ ਤੁਹਾਨੂੰ ਫੋਨ ਆਉਂਦਾ ਹੈ?
ਉਹ ਤਾਂ 9:05, 9, 9:15 ਹੋਈ ਆ ਡੈਥ। ਉਦੋਂ ਬਾਅਦ ਚ ਕੰਮ ਚੱਲਦਾ, ਉਦੋਂ ਬਾਅਦ ਚ ਬੁਲਾਉਂਦੀ ਆ।
ਬੁਲਾ ਕੇ ਤੇ ਬਸ ਪਲਾਨ ਬਣਾਇਆ ਸੀ, ਮੇਰਾ ਪੁੱਤ ਮਰਵਾਉਣਾ ਸੀਗਾ। ਬੰਦੇ ਖਲਿਆਰ ਤੇ ਰਾਹ 'ਚ ਤੇ ਇੱਧਰੋਂ ਇਹ ਜਾਂਦੇ ਸੀਗੇ। ਇਹਨੂੰ ਕੀ ਪਤਾ, ਇਹ ਤਾਂ ਹੁਣ ਬੁੜੀ ਦੇ ਮਰਨੇ ਤੇ ਜਾਂਦਾ ਸੀਗਾ।
ਕੌਣ ਕੌਣ ਗਏ ਆ ਘਰ ਤੋਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸੁਨੇਹਾ ਆਉਂਦਾ ਵੀ ਮਾਤਾ ਮਰ ਗਈ, ਤੁਸੀਂ ਆ ਜਾਓ, ਇਹ ਸੁਨੇਹਾ ਆਇਆ ਉਹਨਾਂ ਨੂੰ?
ਗੁਰਪ੍ਰੀਤ ਨੂੰ ਕਾਲ ਆਈ ਆ।
ਮਨਪ੍ਰੀਤ ਦੀ।
ਮਨਪ੍ਰੀਤ ਦੀ, ਉਸੇ ਕੁੜੀ ਦੀ ਜਿਹੜੀ ਕੁੜੀ ਮੇਰੇ ਪੁੱਤ ਨੂੰ ਲੈ ਗਈ, ਦੁਨੀਆ ਤੋਂ ਖਤਮ ਕਰਤਾ। ਇਹਦੀ ਕਾਲ ਆਉਂਦੀ ਆ ਮੈਨੂੰ। ਕਹਿੰਦਾ, ਮੈਂ ਕਿਹਾ ਪੁੱਤ ਕਿਹਦੀ ਕਾਲ? ਕਹਿੰਦਾ ਮੰਮੀ ਮਨਪ੍ਰੀਤ ਦੇ ਉਹਦੀ ਸੱਸ ਮਰ ਗਈ। ਮੈਂ ਕਿਹਾ ਅੱਛਾ। ਮੈਂ ਕਿਹਾ ਪੁੱਤ ਫਿਰ ਮੈਂ ਚੱਲਦੀ ਆ ਨਾਲ। ਕਹਿੰਦਾ ਮਨਪ੍ਰੀਤ ਕਹਿੰਦੀ ਮੰਮੀ ਨੂੰ ਨਾ ਨਾਲ ਲਿਆਈ, ਤੂੰ ਇਕੱਲਾ ਹੀ ਆਈ। ਇਹਨੇ ਪਤਾ ਨਹੀਂ ਰੱਬ ਜਾਣੇ ਉਹ ਮੁੰਡੇ ਨੂੰ ਲੈ ਗਿਆ ਨਾਲ। ਮੈਂ ਘਰੇ ਤੜਫੀ ਜਾਂਦੀ ਆ, ਮੈਂ ਆਖੀ ਜਾਂਦੀ ਇਹ ਕੀ ਗੱਲ। ਫਿਰ ਮੈਂ ਫੋਨ ਵੀ ਲਾਇਆ ਇਹਨੂੰ ਮਨਪ੍ਰੀਤ ਨੂੰ। ਮੈਂ ਕਿਹਾ ਮਨਪ੍ਰੀਤ ਮੇਰਾ ਪੁੱਤ ਕਿੱਥੇ? ਉਹਦਾ ਫੋਨ ਬੰਦ ਆਈ ਜਾਂਦਾ। ਮੇਰਾ ਪੁੱਤ ਦਾ ਫੋਨ, ਮੈਂ ਫੋਨ ਬੰਦ ਆਈ ਜਾਂਦਾ, ਮੇਰਾ ਪੁੱਤ ਕਿੱਥੇ ਮੈਨੂੰ ਦੱਸ। ਤੇ ਤੂੰ ਸੱਦਿਆ ਫੋਨ ਕਰਕੇ, ਤੂੰ ਫੋਨ ਕਰਕੇ ਸੱਦਿਆ। ਮੈਂ ਕਿਹਾ ਮੈਨੂੰ ਦੱਸ ਪੁੱਤ ਕਿੱਥੇ ਮੇਰਾ। ਕਹਿੰਦੀ ਮੈਨੂੰ ਤਾਂ ਪਤਾ ਨਹੀਂ ਮੰਮੀ, ਮੈਨੂੰ ਨਹੀਂ ਪਤਾ ਮੰਮੀ। ਤੇ ਜਦੋਂ ਅਸੀਂ ਗਏ ਉੱਥੇ ਤੇ ਐਂਬੂਲੈਂਸ ਖੜੀ, ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿਹਨੇ ਫੋਨ ਕੀਤਾ, ਕਹਿੰਦੇ ਅਖੇ ਸਾਨੂੰ ਇਹਨਾਂ ਪਿੰਡ ਵਾਲੇ ਚੋਂ ਕਿਹਾ ਵੀ ਉਹਨਾਂ ਨੇ। ਮੈਂ ਕਿਹਾ ਪਿੰਡ ਵਾਲੇ ਦਾ ਨੰਬਰ ਦਿਓ। ਅਖੇ ਇਹਨਾਂ ਨੇ ਪਿੰਡ ਵਾਲਿਆਂ ਨੇ ਕੀਤਾ ਸਾਨੂੰ ਐਂਬੂਲੈਂਸ ਨੂੰ ਫੋਨ ਵੀ ਐਂਬੂਲੈਂਸ ਆ ਜੇ। ਆਹ ਪੁੱਤ ਮੇਰੇ ਤਾਂ ਪੁੱਤ ਨਹੀਂ, ਮੇਰੀ ਤਾਂ ਲੁੱਟ।
ਜਿਹੜਾ ਨਾਲ ਮੁੰਡਾ ਜਾਂਦ ਗਿਆ ਸੀ ਮੁੰਡਾ, ਉਹ ਮੁੰਡਾ ਕੌਣ ਸੀ ਜੇ ਦੋ ਜਣੇ ਗਏ ਆ ਇਹ?
ਇਹ ਇੱਕ ਕਾਕਾ ਸੀ, ਦੋਸਤ ਹੀ ਸੀਗਾ।
ਦੋਸਤ ਸੀ, ਉਹਦੇ ਸੱਟਾਂ ਕਿੰਨੇ ਕੁ ਸੀ?
ਹਾਂ, ਉਹਦੇ ਵੀ ਸੱਟਾਂ ਦਾਖਲ ਆ, ਹਸਪੀਟਲ ਦਾਖਲ ਹੀ ਆ ਮੈਡੀਕਲ ਚੋਂ।
ਜੀ।
ਤੇ ਗੁਰਪ੍ਰੀਤ ਦਾ ਤਾਂ ਉਹੀ ਖਿਲਾਰਤਾ। ਗੁਰਪ੍ਰੀਤ ਮੋਟਰਸਾਈਕਲ ਤੇ ਗਏ, ਮੋਟਰਸਾਈਕਲ ਵੀ ਨਾ ਪਹਿਲੇ ਮੋਬਾਈਲ ਵੀ ਮੇਰੇ ਪੁੱਤ ਦਾ ਉੱਤੇ ਕੱਢ ਲਿਆ, 5-10 ਹਜ਼ਾਰ ਰੁਪਈਆ ਸੀ ਉਹ ਵੀ ਕੱਢ ਲਿਆ, ਸਾਰਾ ਕੁਝ ਵਿਹਲਾ ਕਰਤਾ।
ਇਹ ਕਾਸ ਤੇ ਗਏ ਆ ਘਰੋਂ, ਮੋਟਰਸਾਈਕਲ ਜਾਂ ਕੋਈ?
ਮੇਰਾ ਪੁੱਤ ਤਾਂ ਇੰਨਾ ਲਹੂ ਲਹਾਨ ਹੋਇਆ ਪਿਆ ਉੱਥੇ। ਜਦੋਂ ਮੈਂ ਜਾ ਕੇ ਵੇਖਿਆ, ਮੈਂ ਤਾਂ ਕਿਹਾ ਮਾੜੀ ਮੋਟੀ ਮੈਨੂੰ ਕੀ ਪਤਾ ਵੀ ਆ ਮੇਰਾ ਪੁੱਤ ਮਰਵਾਉਣ ਨੂੰ ਸੱਦਿਆ ਇਹਨੇ।
ਉਹ ਕੁੜੀ ਘਰੇ ਆਉਂਦੀ ਜਾਂਦੀ ਸੀ ਤੁਹਾਡੇ?
ਆਉਂਦੇ ਜਾਂਦੇ ਸੀ, ਸਾਰੇ ਆਉਂਦੇ ਜਾਂਦੇ ਸੀਗੇ ਪਹਿਲਾਂ।
ਪਰਿਵਾਰ ਰਿਲੇਸ਼ਨ ਸੀ ਤੁਹਾਡੇ?
ਹਾਂ ਹਾਂ,
ਤੁਹਾਨੂੰ ਇਹ ਪਤਾ ਸੀ ਵੀ ਸੰਬੰਧ ਹੈਗੇ ਇਹਦੇ ਨਾਲ?
ਨਹੀਂ ਮੈਨੂੰ ਨਹੀਂ ਸੀ ਪਤਾ ਪਹਿਲਾਂ, ਹੁਣ ਪਤਾ ਲੱਗਾ ਜਦੋਂ ਮੈਨੂੰ ਗੁਰਪ੍ਰੀਤ ਨੇ ਕਿਹਾ ਮੰਮੀ 70-70 ਫੋਨ ਲਾਉਂਦੀ ਰਾਤ ਨੂੰ ਮੈਨੂੰ, 70-70 ਮੈਸੇਜ ਕਰਦੀ ਆ। ਇਹ ਤਾਂ ਜਸਪ੍ਰੀਤ ਦੇ ਮੂੰਹ ਤੇ ਵੀ ਉਹਦੇ ਘਰ ਵਾਲੇ ਦੇ ਕਿਹਾ ਗੁਰਪ੍ਰੀਤ ਨੇ, ਕਹਿੰਦਾ ਮੈਨੂੰ ਬਾਈ ਤੂੰ ਮੈਨੂੰ ਗਲਤ ਨਾ ਸਮਝ, ਕਹਿੰਦਾ ਤੇਰੇ ਘਰ ਵਾਲੀ ਆ ਬੈਠੀ, ਕਹਿੰਦੀ ਮੈਂ ਤਾਂ ਲਾਉਂਗੀ, ਕਹਿੰਦੀ ਮੈਂ ਤਾਂ ਤੇਰੇ ਹੀ ਆਉਣਾ। ਉਹਦੇ ਮੂੰਹ ਤੇ ਵੀ ਕਿਹਾ ਸੀ।
ਆਦੇ ਘਰ ਦੇ ਮੂੰਹ ਤੇ ਕਹਿ ਦਿੰਦੇ ਸੀ।
ਹਾਂ, ਕਹਿੰਦੀ ਮੈਂ ਤਾਂ ਤੇਰੇ ਹੀ ਆਉਣਾ।
ਤੁਹਾਨੂੰ ਤਾਂ ਕੋਈ ਜੱਜਮੈਂਟ ਨਹੀਂ ਹੋਈ?
ਨਾ ਮੈਨੂੰ ਨਹੀਂ ਸੀ ਹੋਈ। ਮੈਂ ਤਾਂ ਕਿਹਾ ਇਹਨੇ ਕਾਹਦਾ ਆਉਣਾ, ਦੋ ਜਵਾਕਾਂ ਦੀ ਮਾਂ ਆ। ਹੁਣ ਜਦੋਂ ਦਾ ਪੀਰ ਦਾ ਕੰਮ ਚੱਕਿਆ ਸੀ ਬਈ ਅਸੀਂ ਮੁੰਡਾ ਵਿਆਹ ਲੈਣਾ, ਗੋਪੀ ਜਮਾ ਭੋਲਾ, ਉਹਨੇ ਦੱਸਤਾ, ਉਹਨੇ ਕੰਮ ਆ ਮੇਰਾ ਪੁੱਤ ਸੱਦ ਕੇ ਮਰਾਤਾ,
ਜੀ।
ਸੱਦ ਕੇ ਮਰਾਤਾ ਮੇਰਾ। ਮੈਂ ਲੁੱਟੀ ਪੱਟੀ ਗਈ ਪੁੱਤ, ਸਿਰ ਤੇ ਪਿਓ ਨਹੀਂ, ਮੈਂ ਕਿੱਥੇ ਜਾਵਾਂ। ਉੱਥੇ ਮੈਂ ਬੈਠੀ ਆਈ ਆ, ਰਿਸ਼ਤੇਦਾਰ ਬੈਠੇ, ਸਾਡਾ ਕਿਸੇ ਨੇ ਸੁਣਿਆ ਨਹੀਂ, ਨਾ ਕਿਸੇ ਪੁਲਿਸ ਨੇ, ਨਾ ਕਿਸੇ ਨੇ, ਉਹਨਾਂ ਨੇ ਸੁਣਿਆ। ਉਹ ਪਿਆ ਮੇਰਾ ਪੁੱਤ,
ਜਿਹੜਾ ਦੂਸਰਾ ਮੁੰਡਾ ਨਾਲ ਗਿਆ ਸੀ ਉਹ ਕਿਹੜੇ ਪਿੰਡ ਦਾ ਸੀ?
ਉਹ ਇੱਥੋਂ ਦਾ ਹੀ ਆ ਪੁੱਤ, ਲੋਕਲ ਹੀ ਆ।
ਲੋਕਲ ਹੀ ਹੈ
ਹਾਂ, ਲੋਕਲ ਹੀ ਆ, ਉਹ ਤਾਂ ਮੁੰਡਾ ਉੱਥੇ ਦਾਖਲ ਆ।
ਜੀ।
ਹਾਂ, ਹੁਣ ਮੇਰੇ ਪੁੱਤ ਦੇ ਮੈਨੂੰ ਤਾਂ ਕੁਛ ਨਹੀਂ, ਮੈਨੂੰ ਤਾਂ ਮੌਤ ਚਾਹੀਦੀ ਆ ਮਨਪ੍ਰੀਤ ਦੀ।
ਬਸ ਮੈਨੂੰ ਤਾਂ ਇੱਕੋ ਹੀ ਗੱਲ ਚਾਹੀਦੀ, ਮਨਪ੍ਰੀਤ ਬਰਾਬਰ ਪਵੇ ਮੇਰੇ ਪੁੱਤ ਦੀ। ਕਹਿੰਦੀ ਸੀ ਨਾਲ ਮਰੂੰਗੀ, ਨਾਲ ਸਾਰੀ ਜ਼ਿੰਦਗੀ ਕੱਢੂੰਗੀ, ਉਹ ਨਾਲ ਪੈਣੀ ਚਾਹੀਦੀ ਆ। ਬਸ ਮੇਰਾ ਫੇਰ ਮੇਰੇ ਦਿਲ ਨੂੰ ਸ਼ਾਂਤੀ ਆਉਂਦੀ ਆ ਜੇ ਬਰਾਬਰ ਮਰੇ ਹੁਣ ਉਹ।
ਜੀ ਜੀ।
ਬਸ ਮੈਂ ਇੱਕੋ ਹੀ ਆ, ਮੈਂ ਤਾਂ ਇਹੀ ਹੱਥ ਬੰਨ੍ਹ ਕੇ ਕਹਿੰਦੀ ਆ ਵੀ ਮੇਰਾ ਪੁੱਤ ਦੁਨੀਆ ਤੋਂ ਗਿਆ, ਇਹਨੇ ਮਰਵਾਤਾ, ਇਹ ਨਾਲ ਪਵੇ ਹੁਣ। ਇਹ ਕਹਿੰਦੀ ਮੈਂ ਮਰੂੰਗੀ ਜੇ ਤੈਨੂੰ ਕੁਛ ਹੋ ਜਾਵੇ। ਅੱਗੇ ਵੀ ਵਾਅਦੇ ਕਰਦੀ ਸੀ ਮੇਰੇ ਪੁੱਤ ਨਾਲ, ਹੁਣ ਨਾਲ ਕਿਉਂ ਨਹੀਂ ਮਰੀ? ਹੁਣ ਕਿਉਂ ਆਪਦੇ ਜਵਾਕਾਂ 'ਚ ਜਾ ਵੜੀ, ਕਿਉਂ ਆਪਦੇ ਬੰਦੇ 'ਚ ਜਾ ਵੜੀ? ਮੇਰੇ ਪੁੱਤ ਨੂੰ ਮਗਰ ਲਾਈ ਫਿਰਦੀ ਸੀ, ਕਿਤੇ ਕੁਛ ਬੋਲਦੀ ਸੀ, ਕਿਤੇ ਕੁਛ ਬੋਲਦੀ ਸੀ, ਕਿਤੇ ਕੁਛ ਬੋਲਦੀ ਸੀ। ਮੈਂ ਦੱਸ ਕਿੱਧਰ ਜਾਵਾਂ, ਕਿਹਦੇ ਕੋਲੇ ਮੈਂ ਪਿੱਟਾਂ? ਆ ਗਈ, ਆਪੇ ਹੀ ਛੱਡ ਜਾਂਦਾ ਸੀ, ਆਪੇ ਹੀ ਲੈ ਜਾਂਦਾ ਸੀ। ਮੈਂ ਤਾਂ ਇਹੋ ਜਿਹਾ ਇਨਸਾਨ ਹੀ ਨਹੀਂ ਵੇਖਣਾ ਕਿਤੇ।
ਤੁਸੀਂ ਉਦੋਂ ਰੋਕਿਆ ਨਹੀਂ ਫਿਰ ਉਹਨਾਂ ਨੂੰ ਵੀ ਤੂੰ ਸਾਡੇ ਘਰੇ ਆਉਣਾ ਭਾਈ, ਇਹ ਕੀ ਕਹਾਣੀ ਹੈ? ਤੁਸੀਂ ਇਹ ਗੱਲਬਾਤ ਨਹੀਂ ਕਰੀ ਉਦੋਂ ਤੁਸੀਂ?
ਆਉਂਦਾ ਜਾਂਦਾ ਸੀ ਉਹ ਤਾਂ ਪਹਿਲਾਂ ਤਾਂ ਆਪ ਵੀ ਆਉਂਦਾ ਸੀ, ਉਹ ਵੀ ਆਉਂਦੀ ਸੀ, ਮੈਨੂੰ ਇਹ ਨਹੀਂ ਸੀ ਨਾ ਪਤਾ। ਹੁਣ ਤਾਂ ਛੱਡ ਕੇ ਉੱਠ ਜਾਂਦਾ ਸੀ, ਜਿੱਤੇ ਜਦੋਂ ਫੋਨ ਕਰ ਦਿੰਦੀ ਸੀ ਲੈ ਜਾਂਦਾ ਸੀ।
ਤੁਹਾਡੇ ਘਰੇ ਛੱਡ ਜਾਂਦੇ ਸੀ ਇੱਥੇ?
ਹਾਂ,
ਸਾਰਾ ਸਾਰਾ ਦਿਨ ਰਹਿੰਦੇ ਸੀ?
ਸਾਰਾ ਦਿਨ ਵੀ ਰਹਿੰਦੇ ਸੀ, ਕਿਤੇ ਅੱਧਾ ਦਿਨ ਰਹਿੰਦੇ ਸੀ। ਇੱਕ ਰੈੱਡ ਸਿਉਣਾ ਦਿੱਤਾ ਹੋਇਆ ਹਜੇ ਉੱਥੇ ਦਰਜੀ ਕੋਲੇ ਹੀ ਪਿਆ। ਹਾਂ, ਉਹ ਤਾਂ ਅਸੀਂ ਤਾਂ ਇੱਕ ਪੈਸੇ ਦੇ ਭਾਈਵਾਲ ਨਹੀਂ ਇਹਨਾਂ ਦੇ, ਇੱਕ ਰੁਪਈਏ ਦੇ ਵੀ। ਮੇਰੇ ਪੁੱਤ ਨੂੰ ਲੁੱਟ ਕੇ ਖਾ ਗਈ।
ਤੁਹਾਡਾ ਭਾਈ ਕੰਮ ਕਾਹਦਾ ਕਰਦਾ ਸੀ ਭੈਣ?
ਪਾਰਸਲਾਂ ਦਾ।
ਪਾਰਸਲ ਦਾ।
ਮਿਹਨਤ ਬਹੁਤ ਕੀਤੀ, ਬੜੀ ਕੀਤੀ ਉਹਨੇ, ਵਰਨਾ ਬੰਦਾ ਨਹੀਂ ਸੀ ਇਸ ਤਰ੍ਹਾਂ ਦਾ।
ਬਹੁਤ ਮਿਹਨਤ ਕੀਤੀ।
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਨਾ, ਜਿਵੇਂ ਇਹਨੇ ਕੀਤੀ ਗੁਰਪ੍ਰੀਤ ਨਾਲ, ਐ ਹੋਣੀ ਨਹੀਂ ਸੀ ਚਾਹੀਦੀ। ਮੇਰੇ ਹੱਥਾਂ 'ਚ ਪਲਿਆ ਵੀਰ ਭਰਾ ਸੀ ਮੇਰਾ, ਸਹੀ ਪੁੱਛਦੇ ਤੇ ਬੰਦਾ ਬਹੁਤ ਸਹੀ, ਪਰ ਜਿਹੜੀ ਇਹ ਜਨਾਨੀ ਨੇ ਨਾ ਸਾਨੂੰ ਮਿੱਠੀ ਹੋਏ ਨੇ, ਇਹਨਾਂ ਨੇ ਸਾਡੇ ਨਾਲ ਕੀਤਾ ਨਾ ਕੰਮ, ਇਹ ਬਹੁਤ ਗਲਤ ਕੀਤਾ, ਬਹੁਤ ਜ਼ਿਆਦੇ। ਜਿਹੜਾ ਸਾਡੇ ਭਰਾ ਨਾਲ ਧੋਖਾ ਹੋਇਆ ਨਾ, ਇਹਨੇ ਸੱਦ ਕੇ ਸਾਡਾ ਭਰਾ ਘਰੇ ਮਰਵਾਇਆ। 18 ਸਾਲਾਂ ਦਾ ਹੀ ਜਦੋਂ ਹੀ ਸਾਡੇ ਕੋਲ ਰਿਹਾ।
ਜੀ।
ਇਹੋ ਜਿਹੀ ਗੱਲ ਨਹੀਂ ਕੋਈ ਹੈਗੀ, ਬਹੁਤ ਉਹਨੇ ਕਮਾਈ ਕੀਤੀ, ਰਾਤ ਦਿਨ ਕਮਾਈ ਕਰਕੇ ਉਹਨੇ ਸਾਰਾ ਘਰ ਚਲਾਇਆ ਨੇ, ਉਹ ਕਿਸੇ ਤੋਂ ਪੈਸਾ ਨਹੀਂ ਮੰਗਣ ਵਾਲਾ। ਪਰ ਇਹਨੇ ਨਾ ਬਹੁਤ ਮਾੜੀ, ਜਸਪ੍ਰੀਤ ਹੋਰਾਂ ਨੇ ਬਹੁਤ ਧੋਖਾ ਸਾਡੇ ਨਾਲ ਕੀਤਾ, ਲੂਣ ਖਾ ਕੇ ਸਾਡੇ ਘਰ ਦਾ ਹਰਾਮ ਕੀਤਾ ਦੋਨਾਂ ਜੀਆਂ ਨੇ। ਮੈਂ ਆਉਣੀ ਸਾਂ ਨਾ ਤਾਂ ਇੱਥੇ ਹੁੰਦੀ ਸੀ, ਹਾਂ ਇੱਥੇ ਹੁੰਦੀ ਸੀ, ਦੋਨੇ ਜੀ ਇੱਥੇ ਹੋਣੇ, ਨਿਆਣੇ ਵੀ ਇੱਥੇ ਨੇ। ਉਹਦਾ ਬੱਚਾ, ਉਹਦੇ ਦੋ ਬੱਚੇ ਇਹਨਾਂ ਦਾ ਘਰ ਵਾਲਾ ਸਾਂਭਦਾ ਹੁੰਦਾ ਸੀ, ਉਹ ਤਾਂ ਫਿਰਦੀ ਹੁੰਦੀ ਸੀ, ਵਾਲ ਸਟੇਟ ਕਰਾਏ ਹੁੰਦੇ ਸੀ, ਐਂ ਤੁਰੀ ਫਿਰਨਾ। ਤੇ ਮੈਂ ਹਨਾ ਬੱਚਿਆਂ ਨੂੰ ਕਿਉਂ ਨਹੀਂ ਸਾਂਭਦੀ, ਆਪ ਹੀ ਸਾਂਭਦਾ। ਤਾਂ ਹਨਾ ਇਹ ਭੈਣ ਠੀਕ ਨਹੀਂ ਗੀ, ਉਹਨੇ ਮੈਨੂੰ ਅੱਗੋਂ ਐਂ ਕਹਿ ਦੇਣਾ।
ਇੱਥੇ ਘਰੇ ਫਿਰਦੇ ਰਹਿੰਦੇ ਸੀ ਉਹ, ਇੱਥੇ ਆਉਂਦੀ ਜਾਂਦੀ ਸੀ ਪੂਰਾ।
ਜਦੋਂ ਮੈਂ ਆਉਣਾ ਕਈ ਆਈ ਹੁੰਦੀ ਸੀ ਇੱਥੇ, ਆਈ ਹੁੰਦੀ ਸੀ ਇਹਨਾਂ ਕੋਲੇ। ਹਾਂ ਬੱਚੇ ਵੀ ਆ, ਤਾਂ ਘਰ ਵਾਲਾ ਵੀ ਇੱਥੇ ਹੁੰਦਾ ਸੀ ਕਈ ਵਾਰੀ, ਤੇ ਉਦੋਂ ਥੋੜ੍ਹੇ ਚਿਰ ਰੁਕਣਾ, ਫਿਰ ਕਈ ਵਾਰੀ ਚਲੇ ਜਾਣਾ।
ਜੀ।
ਹਾਂ ਤੇ ਸਾਨੂੰ ਨਹੀਂ ਸੀ ਪਤਾ ਵੀ ਇਹ ਢਿੱਡ 'ਚ ਜਨਾਨੀ ਦੇ ਕੀ ਆ।
ਇਹ ਕਈ ਵਾਰ ਤੁਸੀਂ ਪੁੱਛਿਆ ਨਹੀਂ ਵੀ ਤੇ ਜਨਾਨੀ ਤੁਹਾਡੇ ਨਾਲ ਰਹਿੰਦੀ ਹੈ, ਕਿਵੇਂ ਹੈ, ਕੀ ਸੰਬੰਧ ਆ? ਆਪਾਂ ਆਮ ਤੌਰ ਤੇ ਜਦੋਂ ਓਪਰੀ ਜਨਾਨੀ ਆਉਂਦੀ ਆ, ਆਪਾਂ ਪੁੱਛਦੇ ਤਾਂ, ਇਹ ਸਵਾਲ ਇਹ ਤਾਂ ਕਰਦੇ ਹੀ ਆ।
ਸਾਨੂੰ ਇਸ ਗੱਲ ਦਾ ਨਹੀਂ ਨਾ ਪਤਾ ਸੀ। ਹਾਂ ਉਹ ਤਾਂ ਪੁੱਛਦੇ ਆ ਜੋ ਸਾਨੂੰ ਪਤਾ ਸੀ ਸਾਡੇ ਭਰਾ ਸਹੀ ਆ, ਸਾਡੇ ਭਰਾ ਦਾ ਦੋਸਤ ਆ, ਉਹਦੇ ਘਰ ਦੀ ਆਏ ਆ ਵੀ ਵਿਆਹ ਰੱਖਿਆ ਸੀ, ਬੁਲਾਏ ਹਨਾ ਵੀ ਆਉਂਦੇ ਆ। ਸਾਨੂੰ ਤਾਂ ਪਤਾ ਹੀ ਹੁਣ ਜਿਵੇਂ ਅਸੀਂ ਸਾਰੇ ਵਰਤਦੇ ਆ, ਸਾਰੇ ਭੈਣ ਭਰਾਵਾਂ ਤੇ ਸਾਡੇ ਵਰਗੇ ਹੀ ਉਹ। ਹੂੰ ਆਹੋ, ਹਾਂ।
ਬਾਈ, ਤੁਸੀਂ ਕਿਵੇਂ ਜਾਣਦੇ ਹੋ ਪਰਿਵਾਰ ਨੇ ਜਿਹੜੇ ਹੁਣ ਕਹਿੰਦੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਸਾਨੂੰ ਇਨਸਾਫ ਨਹੀਂ ਮਿਲ ਰਿਹਾ?
ਮੇਰਾ ਸਾਲਾ ਜੀ ਉਹ।
ਇਹਨਾਂ ਦਾ ਸਾਲਾ।
ਹਾਂਜੀ, ਮੈਂ ਕੁੜੀ ਸਿਸਟਰ, ਉਹਦੀ ਸਿਸਟਰ ਮੇਰੇ ਨਾਲ ਵਿਆਹੀ ਹੋਈ ਹੈ ਜੀ। ਇਸ ਕਾਰਨ ਅਸੀਂ ਅੱਜ ਸਵੇਰ ਤੋਂ ਲੈ ਕੇ, ਸਵੇਰ 1 ਵਜੇ ਦੀ ਗੱਲ ਹੈ, 1 ਵਜੇ ਤੋਂ ਲੈ ਕੇ ਅਸੀਂ ਬਹੁਤ ਪਰੇਸ਼ਾਨ ਹੋਏ ਬੈਠੇ ਹਾਂ। ਸਾਡੇ ਜਿੰਨਾ ਕੋਈ ਪਰੇਸ਼ਾਨ ਨਹੀਂ। ਮੇਨ ਗੱਲ ਹੈ ਸਾਡਾ ਕੋਈ ਅੱਗੇ ਪਿੱਛੇ ਹੈ ਨਹੀਂਗਾ, ਤਾਂ ਕਰਕੇ ਸਾਡੀ ਕੋਈ ਸੁਣ ਨਹੀਂ ਰਿਹਾ। ਤਿੰਨ ਜਾਣੇ ਸਾਡੇ ਕੋਲ ਇੰਟਰਵਿਊਆਂ ਲੈ ਕੇ ਗਏ, ਤਿੰਨ ਜਾਣੇ, ਤੇ ਤਿੰਨਾਂ ਨੇ ਇੰਟਰਵਿਊ ਇੱਕ ਨਹੀਂ ਪਾਈ ਸਾਡੀ। ਪਤਾ ਨਹੀਂ ਪੁਲਿਸ ਵਾਲਿਆਂ ਨੇ ਕੁਛ ਕੀਤਾ, ਰੱਬ ਜਾਣੇ ਉਹਨਾਂ ਦੇ ਕੁਛ ਚੜਾਏ ਹੋਣੇ, ਪੈਸੇ ਚੜਾਏ, ਰੱਬ ਜਾਣੇ ਕੁਛ ਕੀਤਾ। ਸਾਡੀ ਤਾਂ ਹਜੇ ਵੀ ਕੋਈ ਪੁੱਛ ਨਹੀਂ ਹੋਈ। ਅੱਜ ਅਸੀਂ ਬੈਠ ਕੇ ਆ ਗਏ ਸਾਰੀ ਦਿਹਾੜੀ। ਹੁਣ ਸਾਨੂੰ ਵਾਰ-ਵਾਰ ਇਹ ਕਹਿ ਰਹੇ ਆ ਵੀ ਤੁਸੀਂ ਉਹਦਾ ਕਰ ਦਿਓ, ਸ਼ਿਸ਼ਕਾਰ ਕਰ ਦਿਓ, ਤੁਸੀਂ ਸ਼ਿਸ਼ਕਾਰ ਕਰ ਦਿਓ, ਤੁਸੀਂ ਸ਼ਿਸ਼ਕਾਰ ਕਰੋਗੇ ਕਦੋਂ? ਇਹ ਵਾਰ-ਵਾਰ ਕਹਿ ਰਹੇ। ਜਦੋਂ ਸਾਡਾ ਰਿਸ਼ਤੇਦਾਰ ਹੀ ਹੈ ਨਹੀਂ ਕੋਈ, ਸ਼ਿਸ਼ਕਾਰ ਅਸੀਂ ਕਿੱਥੋਂ ਕਰ ਦਾਂਗੇ? ਦੋ ਜਾਣੇ ਜਾ ਕੇ ਘਰੇ ਉਹਨਾਂ ਦੇ ਕਰ ਆਈਏ ਸ਼ਿਸ਼ਕਾਰ। ਸਾਡਾ ਕਿਸੇ ਵੀ, ਜੇ ਤੁਸੀਂ ਸੋਚ ਰਹੇ ਹੋ, ਜੇ ਮੰਨ ਲਓ ਸਾਨੂੰ ਇੱਕ ਚੀਜ਼ ਦਾ ਤਾਂ ਇਨਸਾਫ ਦੇਣਾ ਚਾਹੀਦਾ ਬਈ ਸਾਨੂੰ ਪ੍ਰੋਪਰ ਤਾਂ ਦੇ ਦੇਣਾ ਚਾਹੀਦਾ ਵੀ ਫਲਾਨੇ ਬੰਦੇ ਸਾਡੇ ਕੋਲੇ ਫੜੇ ਗਏ। ਇੱਕ ਵਾਰੀ ਨਿਊਜ਼ ਤਾਂ ਚਲਾ ਦੇਣੀ ਚਾਹੀਦੀ ਹੈ। ਮੰਨ ਲਓ ਹੁਣ ਉਹਨਾਂ ਦੀ ਬੁੜੀ ਆ, ਉਹ ਬੁੜੀ ਤੇ ਸਾਡੇ ਤੋਂ ਮੁੰਡਾ ਬੁੜੀ ਮਰੀ 9 ਵਜੇ ਦੀ, ਮੁੰਡਾ ਵਰਿਆ ਇਹ ਮੰਨ ਲਓ 10 ਵਜੇ ਦਾ ਵੜਿਆ, ਚੱਲ 12 ਵਜੇ ਮਰਿਆ ਹੋਊਗਾ, ਵੱਧ ਤੋਂ ਵੱਧ 12 ਵਜੇ ਮਰ ਗਿਆ ਹੋਊਗਾ। ਚੱਲ 2:30 ਵਜੇ, ਹਾਂ 2:30 ਵਜੇ ਹੋਇਆ ਚੱਲ। ਤੇ ਉਹਦੀ ਆਪਣੀ ਮੁੰਡੇ ਦਾ ਪੋਸਟਮਾਰਟਮ ਕਰਤਾ ਉਹਨਾਂ ਤੇ ਬੁੜੀ ਹਜੇ ਭਾਈ ਬੈਠੇ ਨੂੰ, ਉਸ ਤੋਂ ਬਾਅਦ ਉਹਦਾ ਕਰਨਗੇ। ਉਹ ਕਾਹਤੋਂ ਲਿਆਂਦੀ? ਕੋਈ ਨਾ ਕੋਈ ਹੈਗੀ। ਉਹ ਤਾਂ ਟੀਵੀ ਦਾ ਮਰੀਜ਼ ਸੀ, ਉਹਦੇ ਨਾਲ ਕੀ ਲਿੰਕ ਸੀ ਇਹਨਾਂ ਦਾ? ਉਹ ਤਾਂ ਇਹਨਾਂ ਨੂੰ ਵੀ ਪਤਾ, ਪੁਲਿਸ ਸਭ ਨੂੰ ਵੀ ਪਤਾ ਉਹਨਾਂ ਦਾ ਕਾਹਤੋਂ। ਉਹ ਮੇਨ ਗੱਲ ਉਹ ਆਪਦਾ ਜਿੱਕ ਲਾ ਕੇ ਐਡਜਸਟਮੈਂਟ ਕਰਕੇ ਸਭ ਕੁਝ ਕੰਮ ਫਾਈਨਲ ਕਰ ਦੇਣਗੇ ਉਹ। ਸਾਡਾ ਕੁਝ ਵੀ ਨਹੀਂ ਹੈ। ਮੇਨ ਸਾਡੇ ਕੋਲ ਜੇ ਪੈਸਾ ਹੋਵੇ, ਜੇ ਸਾਡੇ ਕੋਲ ਪ੍ਰਾਪਰਟੀ ਹੋਵੇ, ਅਸੀਂ ਦੇਣ ਜੋਗੇ ਹੋਈਏ, ਫਿਰ ਅਸੀਂ ਤਾਂ ਆਪਦਾ ਇਹੀ ਰਹਿ ਗਿਆ ਸਾਡਾ, ਅਸੀਂ ਘਰ ਵੇਚ ਕੇ ਲਾਵਾਂਗੇ ਪੈਸੇ, ਹੋਰ ਤਾਂ ਸਾਡੇ ਕੋਲ ਹੈ ਨਹੀਂ ਕੁਛ। ਬਸ ਘਰ ਵੇਚ ਕੇ ਲਾਵਾਂਗੇ, ਪੁਲਿਸ ਵਾਲਿਆਂ ਨੂੰ ਦੇਵਾਂਗੇ, ਵਕੀਲਾਂ ਨੂੰ ਦੇਵਾਂਗੇ, ਉਹਨਾਂ ਨੂੰ ਦੇਵਾਂਗੇ, ਹੋਰ ਤਾਂ ਸਾਡੇ ਕੋਲ ਹੈ ਹੀ ਨਹੀਂ ਕੁਛ। ਬਸ ਅਸੀਂ ਤਾਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਪ੍ਰੋਪਰ। ਜਿਹੜੇ ਬੰਦਿਆਂ ਦਾ ਨਾਮ ਲੈ ਰਹੇ ਆ ਉਹਨਾਂ ਨੂੰ ਪ੍ਰੋਪਰ ਚੱਕਿਆ ਜਾਵੇ, ਸਾਨੂੰ ਪਤਾ ਲੱਗੇ ਵੀ ਉਹ ਚੱਕੇ ਗਏ ਆ। ਇਹ ਨਾ ਹੋਵੇ ਸਾਨੂੰ ਇਹ ਆਲੇ ਦੁਆਲੇ ਗੇੜੇ ਕਢਵਾਈ ਜਾਣ। ਹੁਣ ਸਾਨੂੰ ਪਰਚੇ ਦਾ ਨਾਮ ਨਹੀਂ ਪਤਾ ਲੱਗਿਆ ਵੀ ਕਿਹੜਾ ਨੰਬਰ ਪਰਚਾ ਸਾਨੂੰ ਕਿਹੜੇ ਬੰਦਿਆਂ ਦੇ ਕੀਤਾ। ਅੱਜ ਕੱਲ੍ਹ ਦੱਸਦੇ ਤੁਹਾਨੂੰ, ਕੱਲ੍ਹ ਕਰਦੇ, ਘੰਟੇ ਤਾਈਂ ਦੱਸਦੇ, 2 ਘੰਟੇ ਤਾਈਂ ਦੱਸਦੇ, ਐਂ ਦਿਨ ਟਪਾਤਾ ਉਹਨਾਂ ਨੇ। ਹੁਣ ਸਾਨੂੰ ਪਤਾ ਲੱਗੇ, ਹੁਣ ਤੁਹਾਡੇ ਨਿਊਜ਼ ਦੇ ਤਾਈਂ ਸਾਨੂੰ ਪਤਾ ਲੱਗ ਜੂਗਾ, ਕੀ ਪਤਾ ਸਾਡੀ ਕਿਸਮਤ ਜਾਗ ਜੇ ਇਸ ਕਾਰਨ, ਕੀ ਪਤਾ ਇਹ ਚੱਲੇ ਦੂਗੀ ਤਾਂ ਫੇਰ ਹੀ ਸਾਨੂੰ ਪਤਾ ਲੱਗੂ। ਮੇਨ ਕਹਿੰਦੇ ਹੁੰਦੇ ਅੱਜ ਕੱਲ੍ਹ ਬਹੁਤ ਪ੍ਰੈਸ਼ਰ ਆ ਹਰ ਇੱਕ ਚੀਜ਼ ਦਾ। ਉਹ ਕਹਿੰਦੇ ਉੱਥੋਂ ਦਾ MLA ਆ, ਉਹ ਕੀ ਵੱਜਦਾ, ਉਹ ਸਿਫਾਰਸ਼ ਆ, ਉਹਨਾਂ ਦੀ ਸਿਫਾਰਸ਼ ਦੇ ਥਰੂ ਆ। ਹੁਣ ਰੱਬ ਜਾਣੇ ਕੋਈ ਵਿੱਚੋਂ ਹੀ ਬੰਦੇ ਆਖ ਰਹੇ ਆ।
ਨਹੀਂ, ਉਹਨਾਂ ਦਾ ਉਹ ਜਿਹੜਾ ਉਹ ਬਣਿਆ ਸਰਪੰਚ, ਆਮ ਆਦਮੀ ਪਾਰਟੀ ਦਾ ਕੋਈ ਸਰਪੰਚ ਆ, ਕਹਿੰਦਾ ਉਹਨਾਂ ਦੀ ਸਪੋਰਟ ਆ। ਹੁਣ ਰੱਬ ਜਾਣੇ, ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਵਿੱਚੋਂ ਹੀ ਬੰਦੇ ਦੱਸ ਰਹੇ ਆ। ਉੱਥੇ ਜਿਵੇਂ ਬੈਠਦੇ ਸੀ, ਕਰਦੇ ਸੀ, ਉਵੇਂ ਗੱਲਾਂ ਦੱਸਦੇ ਸੀ। ਉਹਨਾਂ ਦੇ ਵਿੱਚੋਂ ਪਤਾ ਲੱਗਿਆ। ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਆਮ ਆਦਮੀ ਪਾਰਟੀ ਦਾ ਕੌਣ ਹੈ, ਕਿਵੇਂ ਹੈ। ਅਸੀਂ ਤਾਂ ਅਜੇ ਤਾਈਂ ਗਏ ਨਹੀਂ ਉਧਰਲੇ ਪਾਸੇ, ਅਸੀਂ ਤਾਂ ਸਿਰਫ ਚੱਕਣ ਗਏ ਆ। ਸਾਨੂੰ ਤਾਂ ਫੋਨ ਕੀਤਾ, ਮੰਨ ਲਾ ਮੈਨੂੰ ਬੇਬੇ ਨੇ ਫੋਨ ਕੀਤਾ, ਮੈਂ ਤਾਂ ਤਾਂ ਨਾਲ ਗਿਆ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਣਾ ਸੀ, ਉਹ ਤਾਂ ਉੱਥੇ ਹੀ ਪਿਆ ਸੀ, ਕੀ ਪਤਾ ਸੱਟ ਹੀ ਦਿੰਦੇ।
ਸਾਨੂੰ ਤਾਂ ਪਤਾ ਵੀ ਨਹੀਂ ਕਿਆ ਹਾਲਤ ਕਰ।
ਸਾਨੂੰ ਹਜੇ ਤਾਈਂ ਇਹ ਨਹੀਂ ਦੱਸਿਆ ਵੀ ਸਾਡਾ ਮੋਟਰਸਾਈਕਲ ਕਿੱਥੇ ਆ, ਸਾਡਾ ਮੋਬਾਈਲ ਕਿੱਥੇ ਆ। ਇਹ ਵੀ ਨਹੀਂ ਉਹਨਾਂ ਨੇ ਪ੍ਰੂਫ ਕੀਤਾ। ਉਹ ਜਿਹੜੀ ਉਹਦੇ ਗੋਲਡ ਵਾਲੀ ਚੈਨੀ ਪਾਈ ਹੈ, ਉਹ ਵੀ ਨਹੀਂ ਪ੍ਰੂਫ ਦੇ ਰਹੇ। ਆ ਕੰਨ ਦੇ ਵਿੱਚ ਮੁੰਦਰਾਂ ਪਾਈ, ਉਹ ਵੀ ਨਹੀਂ ਪ੍ਰੂਫ ਦੇ ਰਹੇ। ਭਲਾ ਮੇਰੇ ਵਰਗੇ, ਤੇਰੇ ਮੇਰੇ ਵਰਗੇ ਕੋਈ ਛੋਟੇ ਬੰਦੇ ਆ, ਉਹਨਾਂ ਨੇ ਕੱਢ ਲਈ। ਹੁਣ ਪਤਾ ਤਾਂ ਲੱਗੇ ਵੀ ਕਿਹੜੇ ਬੰਦੇ ਨੇ ਕੱਢੀਆਂ। ਸਾਨੂੰ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ ਨਾ ਇਨਸਾਫ। ਬਸ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਿਓ।
ਜੇਕਰ ਦੂਸਰੀ ਪਾਰਟੀ ਵੀ, ਦੂਜੀ ਧਿਰ ਵੀ ਆਪਣਾ ਪੱਖ ਦੇਣਾ ਚਾਹੁੰਦੀ ਹੈ ਤਾਂ ਸਾਡੇ ਨਾਲ ਉਹ ਵੀ ਸੰਪਰਕ ਕਰ ਸਕਦੇ ਆ, ਸਾਨੂੰ ਪੱਖ ਦੱਸ ਸਕਦੇ ਆ। ਪਰਿਵਾਰ ਨੇ ਆਪਦਾ ਪੱਖ ਦੱਸਿਆ ਵੀ ਸਾਡੇ ਨਾਲ ਜੋ ਕੁਝ ਹੋਇਆ, ਜੋ ਕੁਝ ਵਾਪਰਿਆ, ਇਹਨਾਂ ਨੇ ਸਾਰਾ ਕੁਝ ਦੱਸਿਆ। ਜੇਕਰ ਦੂਜੀ ਧਿਰ ਵੀ ਆਪਣਾ ਪੱਖ ਦੇਣਾ ਚਾਹੁੰਦੀ ਹੈ, ਦੱਸਣਾ ਚਾਹੁੰਦੀ ਹੈ, ਤਾਂ ਸਾਡੇ ਨਾਲ ਉਹ ਵੀ ਸੰਪਰਕ ਕਰ ਸਕਦੀ ਹੈ।